ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਖੀਮਪੁਰ ਖੀਰੀ ਦੇ ਵਿੱਚ Maigalganj ਇੱਕ ਜਗ੍ਹਾ ਪੈਂਦੀ ਆ, ਉੱਥੇ ਸਾਡੇ ਸੰਤ ਮਹਾਂਪੁਰਖਾਂ ਵੱਲੋਂ ਇੱਕ ਬਹੁਤ ਸੋਹਣਾ ਗੁਰੂ ਘਰ ਬਣਾਇਆ ਗਿਆ ਵਾ। ਉੱਥੇ ਇੱਕ ਬਹੁਤ ਸੋਹਣੀ ਅਕੈਡਮੀ ਬਣਾਈ ਗਈ ਆ। ਅੱਜ ਅਸੀਂ ਪਹੁੰਚੇ ਹਾਂ ਉਸ ਅਕੈਡਮੀ ਦੇ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਮ ਤੇ ਇਹ ਸਥਾਨ ਬਣਿਆ ਹੋਇਆ ਵਾ। ਸਾਡੇ ਨਾਲ ਬਾਬਾ ਲੱਖਾ ਸਿੰਘ ਜੀ ਨੇ, ਬਾਬਾ ਸਾਹਿਬ ਸਿੰਘ ਜੀ ਨੇ, ਇਹ ਮਹਾਂਪੁਰਖ ਇੱਥੇ ਸੇਵਾ ਕਰਵਾ ਰਹੇ ਨੇ ਤੇ ਬਹੁਤ ਸੋਹਣੀ ਸੇਵਾ ਕਰਵਾਈ ਜਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਚੈਨਲ ਮਾਧਿਅਮ ਨਾਲ ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਨੇ ਆ ਕਿ ਇਹ ਸਥਾਨ, ਜਿਵੇਂ ਕਿ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਆਪਾਂ ਲਖਨਊ ਜਾਂਦੇ ਹਾਂ ਤੇ ਰਸਤੇ ਵਿੱਚ Maigalganj ਲਖੀਮਪੁਰ ਡਿਸਟ੍ਰਿਕਟ ਵਿੱਚ ਪੈਂਦਾ ਔਰ ਇੱਥੇ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਹੈ। ਔਰ ਬਾਬਾ ਜੀ ਦੇ ਜਿਹੜੇ ਦਿੱਲੀ ਤੋਂ ਕਾਰਸੇਵਾ ਹੈ ਬਾਬਾ ਬਚਨ ਸਿੰਘ ਜੀ ਦੀ, ਉਹਨਾਂ ਦੇ ਹੀ ਜਥੇਦਾਰ ਨੇ ਬਾਬਾ ਲੱਖਾ ਸਿੰਘ ਜੀ, ਬਾਬਾ ਸਾਹਿਬ ਸਿੰਘ ਜੀ। ਇਹ ਇੱਥੋਂ ਦੇ ਜਥੇਦਾਰ ਨੇ। ਇਹ ਇੱਥੇ ਰਹਿ ਕੇ ਉਹਨਾਂ ਦੀ ਰਹਿਨਮਾਈ ਦੇ ਵਿੱਚ ਸੇਵਾ ਕਰ ਰਹੇ ਨੇ ਔਰ ਇੱਥੇ ਆਉਣ ਜਾਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਲੰਗਰ ਦਾ, ਰਹਿਣ ਦਾ, ਹਰ ਤਰ੍ਹਾਂ ਦਾ ਇੰਤਜ਼ਾਮ ਹੈ। ਬਹੁਤ ਵਧੀਆ ਢੰਗ ਨਾਲ ਬਾਬਾ ਜੀ ਜੀ ਆਇਆਂ ਕਹਿੰਦੇ ਨੇ ਔਰ ਸੰਗਤ ਵੀ ਇੱਥੇ ਕਾਫੀ ਰੂਪ ਵਿੱਚ ਰਾਤ ਨੂੰ ਟਿਕਦੀ ਵੀ ਹੈ, ਕਮਰੇ ਵੀ ਨੇ। ਔਰ ਇੱਥੇ ਸਕੂਲ ਦਾ ਇੱਕ ਨਾਲ ਹੀ ਬਹੁਤ ਵਧੀਆ ਇੱਕ ਗੁਰੂ ਅਰਜਨ ਦੇਵ ਜੀ ਜੀ ਦੀ ਯਾਦ ਵਿੱਚ ਇੱਥੇ ਆਪਣਾ ਇੰਟਰ ਤੱਕ ਦਾ ਇੱਕ ਕਾਲਜ ਬਣਾਇਆ ਗਿਆ ਹੈ, ਜਿਹਦੇ ਬਹੁਤ ਹੀ ਵਧੀਆ ਢੰਗ ਨਾਲ ਇੱਕ ਬਣਿਆ ਹੋਇਆ ਹੈ ਔਰ ਬਹੁਤ ਵਧੀਆ ਸੇਵਾ ਚੱਲ ਰਹੀ ਹੈ। 950 ਬੱਚਾ ਬਾਬਾ ਜੀ ਦੱਸ ਰਹੇ ਨੇ ਕਿ ਇੱਥੇ ਆਪਣੀ ਸਿੱਖਿਆ ਲੈ ਰਿਹਾ ਹੈ, ਜੋ ਇੱਕ ਸਾਡੇ ਇਸ ਏਰੀਏ ਦੇ ਵਿੱਚ ਸਿੱਖਾਂ ਵਾਸਤੇ ਔਰ ਆਮ ਜਨਤਾ ਵਾਸਤੇ ਵੀ ਬਹੁਤ ਹੀ ਲਾਭਦਾਇਕ ਹੈ। ਔਰ ਸਾਰੀ ਸਾਡੀ ਕੌਮ ਨੂੰ ਬੇਨਤੀ ਹੈ ਔਰ ਸਾਡੀ ਹਮੇਸ਼ਾ ਕੋਸ਼ਿਸ਼ ਵੀ ਰਹਿੰਦੀ ਹੈ ਕਿ ਪੜ੍ਹਾਈ ਨੂੰ ਅੱਗੇ ਲਿਆਇਆ ਜਾਏ। ਅਸੀਂ ਸਿੱਖ ਪੜ੍ਹਾਈ 'ਚ ਪਿੱਛੇ ਹਾਂ, ਵੇਖੀ ਹਰ ਕੰਮ ਵਿੱਚ ਅੱਗੇ ਹਾਂ, ਸਿਰਫ ਅਸੀਂ ਪੜ੍ਹਾਈ 'ਚ ਪਿੱਛੇ ਹਾਂ। ਅਗਰ ਪੜ੍ਹਾਈ ਸਹੀ ਹੋਵੇ ਤੇ ਕੌਮ ਬਹੁਤ ਅੱਗੇ ਜਾ ਸਕਦੀ ਔਰ ਜਾ ਰਹੀ ਹੈ। ਹੁਣ ਸਤਿਗੁਰ ਕਿਰਪਾ ਕਰਨਗੇ ਕਿ ਜਿਵੇਂ ਇਹ ਸੰਸਥਾਵਾਂ ਨੇ ਬਹੁਤ ਵਧੀਆ, ਸਾਰੀ ਸੰਸਥਾਵਾਂ ਨੇ ਸਕੂਲ ਬਣਾਏ ਨੇ, ਲੇਕਿਨ ਸਾਡੀ ਇੱਕ ਰਾਏ ਇਹੋ ਹੀ ਹੈ, ਜਿਵੇਂ ਇੱਥੇ ਵੀ ਇੱਕ ਪ੍ਰਿੰਸੀਪਲ ਸਾਹਿਬ ਬਾਹਰੋਂ ਲਿਆ ਕੇ ਔਰ ਇੱਕ ਉਹਨਾਂ ਤੇ ਪੂਰਾ ਉਹਨਾਂ ਨੂੰ ਫੁੱਲ ਚਾਰਜ ਦਿੱਤਾ ਗਿਆ ਕਿ ਤੁਸੀਂ, ਬਾਬਾ ਜੀ ਉਹਨਾਂ ਦੀ ਇੱਥੇ ਇੰਤਜ਼ਾਮ ਕਰਦੇ ਨੇ, ਲੇਕਿਨ ਇੱਥੋਂ ਦੀ ਇੰਤਜ਼ਾਮ ਵਿੱਚ ਜਾਂ ਇੱਥੋਂ ਦੇ ਟੀਚਰ ਰੱਖਣ ਵਿੱਚ ਕੋਈ ਨਹੀਂ ਕਰਦੇ।
ਸਕੂਲ ਦਾ ਪ੍ਰਬੰਧ ਸਾਰਾ ਪ੍ਰਿੰਸੀਪਲ ਸਾਹਿਬ ਵੇਖਦੇ
ਆ, ਉਹ ਸਾਰਾ ਪ੍ਰਿੰਸੀਪਲ ਸਾਹਿਬ ਵੇਖਦੇ ਨੇ ਔਰ ਬਹੁਤ ਅੱਛੇ ਰਿਜ਼ਲਟ ਨੇ ਇੱਥੋਂ ਦੇ, ਬਹੁਤ ਵਧੀਆ। ਇਸੇ ਕਰਕੇ ਨੇ ਕਿ ਸਾਨੂੰ ਬਾਬਾ ਜੀ ਉਹਨਾਂ ਨੂੰ ਜਿੱਥੇ ਵੀ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਇਹ ਵੀ ਬੇਨਤੀ ਜ਼ਰੂਰ ਹੈ ਕਿ ਸਕੂਲਾਂ 'ਚ ਇੰਟਰਫੇਅਰ ਕਰੋ ਉਹਨਾਂ ਦੀ ਮੈਨੇਜਮੈਂਟ ਤੱਕ, ਉਹਨੂੰ ਬਣਾਉਣ ਤੱਕ। ਜਿਹੜੇ ਉੱਥੇ ਪੜ੍ਹਾਉਣ ਦਾ ਸਿਸਟਮ ਹੈ, ਇੱਕ ਅੱਛੀ ਕੋਈ ਕਮੇਟੀ ਜਿਹੜੀ ਪੜ੍ਹੀ ਲਿਖੀ ਰਿਟਾਇਰਡ ਜਾਂ ਪ੍ਰਿੰਸੀਪਲ ਕੋਈ ਬਹੁਤ ਹੋਵੇ, ਉਹਦੇ ਤੇ ਛੱਡਣੀ ਚਾਹੀਦੀ। ਜਦੋਂ ਅਸੀਂ ਸਾਡੇ ਵਰਗੇ ਅਨਪੜ੍ਹ ਬੰਦੇ ਵਿੱਚ ਕਮੇਟੀਆਂ ਦੇ ਮੈਂਬਰ ਬਣ ਜਾਂਦੇ ਨੇ ਔਰ ਉਹ ਸਕੂਲਾਂ ਦਾ ਬੇੜਾ ਗਰਕ ਕਰਦੇ ਨੇ। ਅਸੀਂ ਉਹ ਚਾਹਾਂਗੇ ਕਿ ਅੱਛੀਆਂ ਐਜੂਕੇਟਿਡ ਆਦਮੀ ਹੀ ਟੀਚਰਾਂ ਦੀ ਔਰ ਪ੍ਰਿੰਸੀਪਲਾਂ ਦੀ ਸਿਲੈਕਸ਼ਨ ਕਰਨ, ਜਿਵੇਂ ਕਿ ਇੱਥੇ ਹੋਈ ਔਰ ਬਹੁਤ ਵਧੀਆ ਕੰਮ ਚੱਲ ਰਿਹਾ। ਅਸੀਂ ਬਾਬਾ ਜੀ ਦੇ, ਇਹਨਾਂ ਦੇ, ਦਿੱਲੀ ਵਾਲਿਆਂ ਦੇ, ਬਾਬਾ ਗੁਰਜੰਟ ਸਿੰਘ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਇਹੋ ਜਿਹੀ ਸੰਸਥਾ ਚਲਾ ਰਹੇ ਨੇ ਔਰ ਹੋਰ ਵੀ ਇਹੋ ਜਿਹੀ ਚੱਲ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਕਲਸੀ ਸਾਹਿਬ, ਰੰਧਾਵਾ ਸਾਹਿਬ ਨੇ ਕਿਹਾ ਵਾ ਵੀ ਪੜ੍ਹਾਈ ਨੂੰ ਪ੍ਰਮੋਟ ਕਰਨਾ ਚਾਹੀਦਾ ਸਾਡੇ ਪੰਜਾਬੀਆਂ ਨੂੰ, ਹਨਾ, ਪਰ ਪੜ੍ਹਾਈ ਲੈਣ ਵਾਸਤੇ ਸਾਡੇ ਸਿੱਖ ਬਹੁਤ ਵੱਡੇ ਵੱਡੇ ਸਕੂਲਾਂ 'ਚ ਪਹੁੰਚ ਜਾਂਦੇ ਨੇ, ਪਰ ਆਹ ਚੀਜ਼ ਕਿਤੇ ਨਹੀਂ ਮਿਲਦੀ ਜਿੱਥੇ ਸਾਨੂੰ ਸਾਡੀ ਮਾਂ ਬੋਲੀ ਦੇ ਨਾਲ, ਗੁਰਮੁਖੀ ਦੇ ਨਾਲ ਵੀ ਜੋੜ ਕੇ ਰੱਖਿਆ ਜਾਂਦਾ ਹੋਵੇ।
ਦੇਖੋ, ਜਦੋਂ ਸਾਡੇ ਸਿੱਖਾਂ ਦੇ ਜਾਂ ਸਾਡੇ ਕਾਰਸੇਵਾ ਵਾਲੇ, ਸਾਡੀਆਂ ਸੰਸਥਾਵਾਂ ਅਗਰ ਕਿਸੇ ਚੀਜ਼ ਨੂੰ ਬਣਾਉਣਗੀਆਂ ਤੇ ਮੈਨੂੰ ਲੱਗਦਾ ਹੈ ਕਿ ਉਹਦੀ ਮੁੱਢ ਜਿਹੜਾ ਹੈ ਉਹ ਸਾਡਾ ਸਿੱਖੀ ਤੇ ਗੁਰਮੁਖੀ ਬਣਦਾ ਹੈ ਉਹਦਾ, ਕਿਉਂਕਿ ਅਗਰ ਕਈ ਸਾਡੇ ਗੁਰਦੁਆਰੇ ਦਾ ਹੀ ਸਕੂਲ ਹੋਵੇ ਤੇ ਉਹਦੇ 'ਚ ਸਿੱਖੀ ਜਾਂ ਗੁਰਮੁਖੀ ਨਾ ਪੜ੍ਹਾਈ ਜਾਂਦੀ ਹੋਵੇ ਤੇ ਮੈਨੂੰ ਲੱਗਦਾ ਉਹ ਫਿਰ ਬੜੇ ਨੁਕਸਾਨ ਵਾਲੀ ਸਾਡੀ ਗੱਲ ਹੈ। ਔਰ ਕਈ ਥਾਂ ਇਹਦੀਆਂ ਸ਼ਿਕਾਇਤਾਂ ਸਾਡੇ ਹੋਰ ਥਾਂ ਤੇ ਆਉਂਦੀਆਂ ਵੀ ਨੇ। ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਜੇ ਗੁਰਦੁਆਰਿਆਂ ਵੱਲੋਂ, ਸਾਡੀਆਂ ਕਾਰਸੇਵਾ ਵੱਲੋਂ ਪ੍ਰਯਾਸ ਨੇ ਤੇ ਸਿੱਖੀ ਤੇ ਗੁਰਮੁਖੀ ਨੂੰ ਅੱਗੇ ਰੱਖਣਾ ਚਾਹੀਦਾ ਔਰ ਉਹ ਸ਼ਾਇਦ ਰੱਖ ਵੀ ਰਹੇ ਨੇ। ਲੇਕਿਨ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਾਂਗਾ, ਜਿਹੜਾ ਮੇਰੇ ਮਨ ਦੀ ਇੱਛਾ ਹੈ ਕਿ ਛੋਟੇ ਸਕੂਲ ਤਾਂ ਬੜੀ ਚੰਗੀ ਗੱਲ ਹੈ, ਸਾਰੇ ਸਕੂਲਾਂ ਡੇਰਿਆਂ 'ਚ ਜਾਂ ਜਿੱਥੇ ਵੀ ਹੈਗੇ ਨੇ। ਇੱਕ ਵੱਡਾ ਸਕੂਲ ਵੀ ਸਕੂਲ ਮੈਨੂੰ ਕਾਲਜ ਜਾਂ ਟੈਕਨੀਕਲ ਜਿਹਦੇ ਵਿੱਚ ਬੀਐਡ ਵੀ ਹੋ ਜੇ, ਜਿਹਦੇ ਤੁਹਾਡੇ ਹੋਰ ਬੀਟੈਕ ਹੋ ਜੇ, ਇਹ ਸਾਰੇ ਜਿਹੜੇ ਵੱਡੇ ਸਕੂਲ, ਨਰਸਿੰਗ ਹੋ ਜੇ, ਉਹ ਮੈਡੀਕਲ, ਉੱਥੇ ਤੱਕ ਵੀ ਪਹੁੰਚ ਸਾਡੀਆਂ ਜਿਹੜੀਆਂ ਸੰਸਥਾਵਾਂ ਨੂੰ, ਜਿਹੜੀਆਂ ਸਕਸ਼ਮ ਨੇ, ਉਹਨਾਂ ਨੂੰ ਬਣਾਉਣੀ ਚਾਹੀਦੀ, ਕਿਉਂਕਿ ਸਾਡਾ ਛੋਟਾ ਇਸ ਤਰ੍ਹਾਂ ਦਾ ਬੱਚਾ ਤਾਂ ਜਦੋਂ ਹਾਈ ਸਕੂਲ ਇੰਟਰ ਕਰ ਲੈਂਦਾ ਹੈ ਤੇ ਉਹ ਫਿਰ ਕੀ ਕਰਦਾ ਹੈ? ਆਈਲੈਟ ਕਰਦਾ ਤੇ ਬਾਹਰ ਨੂੰ ਭੱਜਣ ਨੂੰ ਕਰਦਾ ਹੈ। ਉਹ ਚੀਜ਼ਾਂ ਤੋਂ ਬਚਣ ਵਾਸਤੇ ਜੇ ਸਾਨੂੰ ਸਸਤੀ ਤੇ ਚੰਗੀ ਸਿੱਖਿਆ ਮਿਲ ਜਾਵੇ ਤੇ ਜੇ ਕੋਈ ਗੁਰਮੁਖ ਪਰਿਵਾਰ ਆ, ਸਿੱਖ ਪਰਿਵਾਰ ਆ ਔਰ ਉਹ ਨਹੀਂ ਸਕਸ਼ਮ ਤੇ ਉਹਨੂੰ ਅਗਰ ਕਿਸੇ ਤਰ੍ਹਾਂ ਫ੍ਰੀ ਜਾਂ ਜੋ ਵੀ ਉਹਨੂੰ ਸਹਾਇਤਾ ਮਿਲ ਕੇ ਮਿਲ ਜਾਏ ਤੇ ਮੈਨੂੰ ਲੱਗਦਾ ਉਹਦੀ ਅੱਜ ਲੋੜ ਸਾਨੂੰ ਜ਼ਿਆਦਾ ਹੈ ਔਰ ਉਹਦੇ ਤੇ ਵੀ ਪ੍ਰਯਾਸ ਹੋਣਾ ਚਾਹੀਦਾ। ਜੇ ਸਾਡੀ ਕੋਈ ਲੋੜ ਪਏਗੀ ਤੇ ਅਸੀਂ ਵੀ ਆਪਦਾ ਸਹਿਯੋਗ ਕਰਾਂਗੇ, ਉਹਦੇ ਵਾਸਤੇ ਅਸੀਂ ਗੱਲ ਕਰਾਂਗੇ ਗਾਂਹ ਵੀ ਕਿ ਜੇ ਹੋ ਸਕਦਾ ਹੋਇਆ ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਜ਼ਰੂਰਤ ਇਸ ਨਾਲੋਂ ਵੀ ਜ਼ਿਆਦਾ ਹੈ।
ਜ਼ਿਆਦਾ, ਬਿਲਕੁਲ, ਹਾਇਰ ਐਜੂਕੇਸ਼ਨ ਦੀ ਲੋੜ ਸਭ ਤੋਂ ਜ਼ਿਆਦਾ ਵਾ, ਜਿਵੇਂ ਕਲਸੀ ਸਾਹਿਬ ਨੇ ਕਿਹਾ। ਵੇਖੋ, ਸਾਡੇ ਮਹਾਂਪੁਰਖ ਉਪਰਾਲਾ ਕਰ ਸਕਦੇ ਨੇ, ਕਰ ਰਹੇ ਨੇ, ਕਰਨਗੇ ਵੀ, ਪਰ ਸਾਨੂੰ ਵੀ ਸਮਝਣਾ ਪੈਣਾ ਨਾ ਕੁਛ ਵੀ ਜੇ ਅਸੀਂ ਇਹ ਵਧੀਆ ਕੰਮ ਕਰ ਰਹੇ ਤਾਂ ਸਾਨੂੰ ਮੋਢੇ ਨਾਲ ਮੋਢਾ ਜੋੜਨਾ ਚਾਹੀਦਾ, ਨਾ ਕਿ ਇਹਨਾਂ ਦੀ ਨੁਕਤਾਚੀਨੀ ਕਰਨੀ ਚਾਹੀਦੀ।
ਅੱਜ ਲਖਨਊ ਜਾਂਦਿਆਂ ਹੋਇਆਂ Maigalganj ਇਸ ਸਥਾਨ ਤੇ ਰਾਤ ਅਚਾਨਕ ਅਚਨਚੇਤ ਫੋਨ ਕਰਕੇ ਜਦੋਂ ਅਸੀਂ ਕਿਹਾ ਕਿ ਅਸੀਂ ਰੁਕਣਾ ਹੈ, ਤੇ ਇੱਥੇ ਮਹਾਂਪੁਰਸ਼ਾਂ ਦਾ ਬਾਬਾ ਹਰਬੰਸ ਸਿੰਘ ਜੀ, ਉਹਨਾਂ ਦੇ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ, ਉਹਨਾਂ ਦੇ ਅੱਗੋਂ ਇੱਥੋਂ ਦੇ ਜਥੇਦਾਰ ਬਾਬਾ ਲੱਖਾ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ welcome, ਤੁਸੀਂ ਕਿੰਨੇ ਜਣੇ ਹੋ, ਆਓ। ਉਹਨਾਂ ਨੇ ਸਾਨੂੰ ਬੜੇ ਸੁਚੱਜੇ ਤਰੀਕੇ ਨਾਲ ਸਾਰਿਆਂ ਨੂੰ ਰਾਤ ਰਹਿਣ ਦਾ ਸਥਾਨ ਦਿੱਤਾ ਸਰਾਂ ਦੇ ਵਿੱਚ। ਬਹੁਤ ਸੋਹਣਾ ਗੁਰਦੁਆਰਾ ਇਸ ਲਖੀਮਪੁਰ ਖੀਰੀ ਦੇ ਵਿੱਚ ਮੈਂ ਵੇਖਿਆ ਕਿ ਇੱਕ ਐਡਾ ਸੋਹਣਾ ਗੁਲਦਸਤਾ ਆਹ ਸਕੂਲ ਦੇ ਰੂਪ ਦੇ ਵਿੱਚ ਇਹਨਾਂ ਨੇ ਦਿੱਤਾ ਹੈ। ਇਹ ਦੇਖ ਕੇ ਦਿਲ ਖੁਸ਼ ਹੋ ਗਿਆ। ਆਹ ਸਾਡੀ ਕੌਮ ਦੇ ਨਿੱਕੇ ਨਿੱਕੇ ਬੱਚੇ, ਹੀਰੇ ਬੱਚੇ, ਜਿਨ੍ਹਾਂ ਨੂੰ ਸਿੱਖੀ ਦਾ ਗਿਆਨ ਹੁਣ ਤੋਂ ਹੀ ਹੋਏਗਾ ਜਦੋਂ ਇੱਥੇ ਇਹ ਅਰਦਾਸ ਕਰਨਗੇ।
ਜਦੋਂ ਇਹਨਾਂ ਨੇ ਮਹਾਂਪੁਰਸ਼ਾਂ ਨੇ ਪਰੇਡ ਕਰਾਣੀ ਤਾਂ ਉਹਦੇ ਵਿੱਚ ਅਰਦਾਸ ਵੀ ਮੁੱਖ ਇਹਨਾਂ ਨੇ ਰੱਖੀ ਹੈ, ਬਹੁਤ ਵੱਡਾ ਉਪਰਾਲਾ ਹੈ। ਅਰਦਾਸ ਦੇ ਨਾਲ ਨਾਲ ਬਾਣੀ, ਇੱਥੇ ਇਹਨਾਂ ਕਲਾਸਾਂ 'ਚ ਬਾਣੀ ਦਾ ਨਾਲ ਇਹਨਾਂ ਦਾ ਯੋਗਦਾਨ ਇਹ ਵੇ ਕਿ ਮਹਾਂਪੁਰਸ਼ ਨਾਲ ਬਾਣੀ ਦਾ ਦੇ ਰਹੇ ਨੇ, ਪ੍ਰਵਾਹ ਚਲਾ ਰਹੇ ਨੇ। ਸਿੱਖੀ ਦੇ ਨਾਲ ਨਾਲ ਸਿੱਖੀ ਦਾ ਜਿਹੜਾ ਊੜਾ ਭੁੱਲ ਗਿਆ ਸੀ, ਅੱਜ ਇਹ ਨਿੱਕੇ ਨਿੱਕੇ ਬੱਚੇ ਵੇਖ ਕੇ ਤੇ ਮੈਨੂੰ ਯਾਦ ਆ ਗਿਆ ਕਿ ਊੜਾ ਤੇ ਜੂੜਾ ਜਿਹੜਾ ਸਾਡਾ ਪੰਜਾਬ ਤੋਂ ਬਾਅਦ ਗਵਾਚੀ ਜਾਂਦਾ ਸੀ, ਦੁਬਾਰਾ ਮੁੜ ਘਰ ਕਾਰਸੇਵਾ ਡੇਰੇ ਜੋੜ ਲਾ ਕੇ ਲਿਆ ਰਹੀ ਹੈ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਮੈਨੂੰ ਕਹਿਣ ਦੇ ਵਿੱਚ ਕੋਈ ਸ਼ਰਮ ਨਹੀਂ ਕਿ ਇਸ ਆਬਾਦ ਏਰੀਏ ਦੇ ਵਿੱਚ ਜਿੱਥੇ ਲਗਭਗ 90% ਦੂਜੀਆਂ ਕਮਿਊਨਿਟੀਆਂ, 90 ਤੋਂ ਵੀ 98% ਕਹਾਂਗਾ, ਤੇ ਵਾਕਈ ਇੱਥੇ 2% ਖਾਲਸੇ ਹੋਣੇ ਨੇ। ਮਗਰ ਜਦੋਂ ਇਹਨਾਂ ਮਹਾਂਪੁਰਸ਼ਾਂ ਨੇ ਇੱਥੇ ਜੰਗਲਾਂ 'ਚ ਮੰਗਲ ਲਾਏ ਨੇ, ਇਸ ਮੁਹੰਮਦੀ ਦੇ ਇਸ ਏਰੀਏ ਦੇ ਵਿੱਚ ਆ ਐਡਾ ਸੋਹਣਾ ਕਾਲਜ ਦੀ ਬਿਲਡਿੰਗ ਵੇਖ ਕੇ ਦਿਲ ਬਾਗੋ ਬਾਗ ਹੋ ਗਿਆ। ਤੇ ਇਹਨਾਂ ਨੂੰ ਅੱਜ ਸੱਚ ਇਹ ਵੇ ਕਿ ਐਸੇ ਉਪਰਾਲੇ ਜਿੱਥੇ ਕਾਰਸੇਵਾ ਕਰ ਰਹੀ ਏ, ਉਹਨਾਂ ਨੂੰ ਆਪਾਂ ਨੂੰ ਸਲਾਹਣਾ ਚਾਹੀਦਾ। ਸਾਡੀ ਸਾਰੀ ਟੀਮ ਨੇ ਦਿਲ ਖੁਸ਼ ਹੋ ਗਿਆ ਤੇ ਉਹਨਾਂ ਨੇ ਸਲਾਹਿਆ। ਤੇ ਇਹ ਵੱਡੇ ਉਪਰਾਲੇ ਨੇ, ਜਿਵੇਂ ਇਹ ਛੋਟੇ ਉਪਰਾਲੇ ਨੇ, ਇੰਝ ਹੀ ਗਾਂਹ ਵੱਡੇ ਕਾਲਜਾਂ ਦੇ ਉਪਰਾਲੇ ਵੀ ਹੋਣਗੇ। ਤੇ ਆਪਾਂ ਖਾਲਸਿਓ, ਆਹ ਵੇਖੋ ਨਿੱਕੀ ਨਿੱਕੀ ਫੁਲਵਾੜੀ ਸਾਡੀ ਆਉਣ ਵਾਲੀ, ਇਹ ਫੁਲਵਾੜੀ ਨੂੰ ਵੇਖੋ, ਇਹਨਾਂ ਨੂੰ ਸੰਭਾਲਣ ਦੀ ਲੋੜ ਏ। ਇਹਨਾਂ ਦਾ ਪਲਾਇਨ ਤਾਂ ਹੀ ਰੁਕੇਗਾ ਜੇ ਆਪਾਂ ਇਹਨਾਂ ਦੇ ਸਿਰ ਤੇ ਹੱਥ ਰੱਖਾਂਗੇ। ਤੇ ਇਹਨਾਂ ਮਹਾਂਪੁਰਸ਼ਾਂ ਨੇ ਸਿਰ ਤੇ ਹੱਥ ਰੱਖ ਕੇ ਇਹਨਾਂ ਨੂੰ ਐਜੂਕੇਸ਼ਨ ਹੱਬ ਦਿੱਤੀ ਏ, ਐਜੂਕੇਸ਼ਨ ਹੱਬ ਦਿੱਤੀ ਏ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਲੱਖਾ ਸਿੰਘ ਜੀ ਵੀ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰ। ਬਾਬਾ ਜੀ, ਆਪ ਜੀ ਇੱਥੇ ਸੇਵਾ ਕਰ ਰਹੇ ਹੋ, ਬਹੁਤ ਸੋਹਣੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸੇਵਾ ਚੱਲ ਰਹੀ, ਮਹਾਂਪੁਰਸ਼ਾਂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਨਾਲ। ਜੋ ਬਾਬੇ ਕਾ ਉਪਰਾਲਾ ਕਰ ਰਹੇ, ਬਹੁਤ ਦੇਣ ਆ ਬਾਬਿਆਂ ਦੀ, ਕੋਈ ਦੁਨੀਆ ਤੇ ਦੇ ਨਹੀਂ ਸਕਦਾ, ਠੀਕ ਨਹੀਂ? ਬਾਬਿਆਂ ਨੇ ਬਹੁਤ ਮਨੋਂ ਤਨੋਂ ਨਾਲ, ਧਨ ਦੇ ਨਾਲ ਸੇਵਾ ਕਰਾ ਰਹੇ ਆ ਬਾਬੇ। ਬਾਬੇ ਦਿੱਲੀ ਵਾਲੇ, ਬਹੁਤ ਵਧੀਆ ਸੇਵਾ ਚੱਲ ਰਹੀ ਬਾਬਿਆਂ ਦੀ। ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਹੋਵੇ, ਇਲਾਕੇ ਦੇ ਵਿੱਚ ਬਹੁਤ ਇਹਨਾਂ ਦੀ ਚੜ੍ਹਦੀ ਕਲਾ ਹੈ ਜੀ।
ਬਾਬਾ ਜੀ, ਆਪ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇੱਥੇ Maigalganj ਗੁਰਦੁਆਰਾ ਵਾਸਤੇ ਬਾਬੇ ਦਿੱਲੀ ਵਾਲੇ ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ। ਸਭ ਤੋਂ ਜ਼ਿਆਦਾ ਸਹਿਯੋਗ ਵੱਡਾ ਬਾਬਾ ਗੁਰਜੰਟ ਸਿੰਘ ਦਾ ਰਿਹਾ। ਛੋਟੀ ਉਮਰ ਤੋਂ ਲੈ ਕੇ ਉਹਨਾਂ ਨੇ ਇੰਨੇ ਇੱਥੇ ਪਰਉਪਕਾਰ ਕੀਤੇ ਨੇ, ਕੋਈ ਕਹਿਣ ਯੋਗ ਨਹੀਂ। ਤੇ ਬਾਬਾ ਬਚਨ ਸਿੰਘ ਦਾ ਸਭ ਨਾਲੋਂ ਵੱਡਾ ਪਰਉਪਕਾਰ ਰਿਹਾ, ਜਿਨ੍ਹਾਂ ਨੇ ਜ਼ਮੀਨ ਲੈ ਕੇ ਏਡਾ ਤਗੜਾ ਕਾਲਜ ਬਣਾ ਕੇ ਇੱਥੇ ਏਡੇ ਤਗੜੇ ਗੁਰਦੁਆਰੇ ਬਣਾ ਕੇ ਸਾਨੂੰ ਦਿੱਤੇ ਨੇ। ਬੜਾ ਬੜਾ ਉਹਨਾਂ ਦਾ ਧੰਨਵਾਦ। ਆਪ ਸਾਰਿਆਂ ਦਾ ਆਉਣ ਦਾ ਬੜਾ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਜਿਵੇਂ ਕਿ ਬਾਬਾ ਜੀ ਨੇ ਦੱਸਿਆ, ਬਾਬਾ ਗੁਰਜੰਟ ਸਿੰਘ ਦਾ ਇੱਥੇ ਬਹੁਤ ਵੱਡਾ ਯੋਗਦਾਨ ਆ। ਉਹ ਬਹੁਤ ਕੁਝ ਚਾਹੁੰਦੇ ਨੇ ਕੌਮ ਵਾਸਤੇ ਕਰਨਾ, ਪਰ ਸਾਨੂੰ ਸਾਥ ਦੇਣਾ ਪੈਣਾ ਵਾ। ਅਸੀਂ ਨੁਕਤਾਚੀਨੀ ਘੱਟ ਕਰੀਏ, ਸਾਥ ਜ਼ਿਆਦਾ ਦਈਏ। ਔਰ ਦੂਜੀ ਗੱਲ ਮੈਂ ਸੰਗਤ ਅੱਗੇ ਬੇਨਤੀ ਕਰਨੀ ਚਾਹਾਂਗਾ ਵੀ ਘੱਟੋ ਘੱਟ ਸਾਨੂੰ ਆਪਣੇ ਬੱਚਿਆਂ ਨੂੰ ਇਹ ਕੰਪਲਸਰੀ ਕਰੀਏ ਵੀ 7ਵੀਂ ਤੋਂ 8ਵੀਂ ਤੱਕ ਜਾਂ 10ਵੀਂ ਤੱਕ ਆਪਣੇ ਬੱਚਿਆਂ ਨੂੰ ਇਹੋ ਜਿਹੇ ਸਕੂਲਾਂ 'ਚ ਹੀ ਪੜ੍ਹਾਈਏ ਜਿੱਥੇ ਗੁਰਮੁਖੀ ਪੜ੍ਹਾਈ ਜਾਂਦੀ ਆ, ਜਿਹੜੇ ਸਾਡੇ ਕਾਰਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਜਾਂ ਸਾਡੀ ਸਿੱਖ ਕੌਮ ਵੱਲੋਂ ਅਦਾਰੇ ਚਲਾਏ ਜਾਂਦੇ ਨੇ, ਉੱਥੇ ਪੜ੍ਹਾਈ ਕਰਾਓ। ਜੇ ਜ਼ਿਆਦਾ ਨਹੀਂ ਤਾਂ ਪੰਜਵੀਂ ਤੱਕ ਤੇ ਜ਼ਰੂਰ ਕਰਾਓ, ਕਿਉਂਕਿ ਜੇ ਮੁੱਢ ਤਾਂ ਵਧੀਆ ਬਣੇਗਾ ਫਿਰ ਸਾਰੀ ਉਮਰ ਬੱਚਾ ਤੁਹਾਡਾ ਨਹੀਂ ਗਵਾਚਦਾ। ਤੁਸੀਂ ਕਹਿੰਦੇ ਹੋ ਨਾ ਵੀ ਵੱਡੇ ਸਕੂਲ 'ਚ ਪੜ੍ਹਾਵਾਂਗੇ, ਪਤਾ ਨਹੀਂ ਬੱਚਾ ਸਾਡਾ ਕੀ ਵੱਡਾ ਅਫਸਰ ਬਣ ਜਾਏਗਾ, ਪਰ ਵੱਡੇ ਸਕੂਲਾਂ ਤੋਂ ਹੀ ਜ਼ਿਆਦਾ ਕੁਛ ਵਿਗੜ ਕੇ ਨਿਕਲਦੇ ਨੇ ਜਿਹੜੇ ਬੱਚੇ ਨੇ, ਉੱਥੋਂ ਹੀ ਵੱਧ ਤੋਂ ਵੱਧ ਨਸ਼ਾ ਲੈ ਕੇ ਆਉਂਦੇ ਨੇ। ਇਹ 'ਚ ਮੈਨੂੰ ਕਹਿਣ 'ਚ ਕੋਈ ਹਰਜ ਨਹੀਂਗਾ। ਔਰ ਤੁਸੀਂ ਜੇ ਉਹਨਾਂ ਦਾ ਬੱਚਿਆਂ ਦਾ ਬੇਸ ਵਧੀਆ ਬਣਾ ਲਓਗੇ, 5 ਸਾਲ 10 ਸਾਲ ਤੁਸੀਂ ਇਹੋ ਸਕੂਲਾਂ 'ਚ ਲਾ ਲਓਗੇ ਜਿਹੜੇ ਸਾਡੇ ਗੁਰਮਤਿ ਨੂੰ ਪਰਨਾਏ ਹੋਏ ਸਕੂਲ ਨੇ, ਤੇ ਕਦੀ ਤੁਹਾਡਾ ਬੱਚਾ ਜਿਹੜਾ ਵਾ ਸਾਰੀ ਜ਼ਿੰਦਗੀ ਭਰ ਕਿਤੇ ਵੀ ਚਲਾ ਜਾਏ ਉਹ ਨਹੀਂ ਵਿਗੜੇਗਾ। ਇਹ ਸਾਰੀਆਂ ਗੱਲਾਂ ਸਨ। ਸਾਡੇ ਨਾਲ ਜਸਪੁਰ ਤੋਂ ਵੀ ਕੁਝ ਸੰਗਤਾਂ ਆਈਆਂ ਨੇ। ਹਾਂਜੀ ਭਾਈ ਸਾਹਿਬ ਜੀ, ਅਫਜ਼ਲਗੜ੍ਹ ਤੋਂ ਵੀ ਆਈਆਂ ਨੇ। ਆਪ ਜੀ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਉਣ ਦਾ ਮੌਕਾ ਮਿਲਿਆ, ਅਚਾਨਕ ਲਖਨਊ ਜਾ ਰਹੇ ਸਾਂ ਤੇ ਅਸੀਂ ਇੱਥੇ ਆ ਕੇ ਰੁਕੇ ਹਾਂ। ਬਹੁਤ ਸੋਹਣਾ ਬਾਬਿਆਂ ਨੇ ਉਪਰਾਲਾ ਕੀਤਾ ਹੋਇਆ ਹੈ। ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਜਿਹੜੇ ਮਹਾਂਪੁਰਸ਼ ਹੁਣ ਇਸ ਸੰਸਾਰ ਤੇ ਨਹੀਂ ਗੇ, ਉਹਨਾਂ ਦੀ ਹੀ ਚਲਾਈ ਹੋਈ ਕਾਰਸੇਵਾ ਅੱਜ ਵੀ ਡਟ ਕੇ ਚੱਲ ਰਹੀ ਹੈ ਤੇ ਬਹੁਤ ਸੋਹਣੇ ਪ੍ਰਬੰਧ ਇੱਥੇ ਕੀਤੇ ਹੋਏ ਨੇ। ਦੇਖ ਕੇ ਮਨ ਬਹੁਤ ਖੁਸ਼ ਹੋਇਆ ਹੈ। ਤੇ ਇਸੇ ਤਰ੍ਹਾਂ ਆਪਾਂ ਅਗਾੜੀ ਵੀ ਉਪਰਾਲੇ, ਜਦੋਂ ਤੱਕ ਆਪਾਂ ਇਹਨਾਂ ਕਾਰਸੇਵਾ ਵਾਲਿਆਂ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਨਹੀਂ ਚੱਲਾਂਗੇ ਨਾ, ਉਦੋਂ ਤੱਕ ਗੱਲ ਨਹੀਂ ਬਣਨੀ। ਜੇ ਆਪਾਂ ਕਈ ਲੋਕ ਨੇ ਜਿਹੜੇ ਕਾਰਸੇਵਾ ਵਾਲਿਆਂ ਨੂੰ ਮਾੜਾ ਕਹਿੰਦੇ ਨੇ, ਉਹ ਐਂ ਕਰਦੇ ਨੇ, ਬੋਰੀਆਂ ਲੈਣਾ ਤੇ ਲੋਕੀ ਘਰਾਂ ਤੋਂ ਕਹਿੰਦੇ ਬਾਬਾ ਜੀ ਬੋਰੀ ਲੈਣੀ। ਇੱਕ ਇੱਕ ਬੋਰੀ ਨਾਲ ਸਾਨੂੰ ਕੀ ਫਰਕ ਪੈਣ ਵਾਲਾ ਹੈ? ਕੋਈ ਫਰਕ ਨਹੀਂ ਪੈਂਦਾ। ਇਹ ਖਾਲਸੇ ਦਾ ਬਣਾਇਆ ਹੋਇਆ, ਸਿਰਜਿਆ ਹੋਇਆ ਇੱਕ ਸਿਸਟਮ ਹੈ ਜਿਹੜਾ ਇਹ ਅੱਜ ਕਾਰਸੇਵਾ ਵਾਲੇ ਚਲਾ ਰਹੇ ਨੇ, ਸਾਰੇ ਸੰਪਰਦਾ ਦਾ ਹੈ।
ਇਹ ਡੇਰਾ ਨਹੀਂਗਾ, ਇਹ ਸਾਡੀ ਸੰਪਰਦਾ ਵਾ, ਇਹ ਚੀਜ਼ ਫਰਕ ਸਮਝਣਾ ਪੈਣਾ।
ਬਿਲਕੁਲ ਜੀ, ਬਿਲਕੁਲ, ਇਹ ਸੰਪਰਦਾ ਹੈ ਤੇ ਇਹਦੇ ਨਾਲ ਸਾਨੂੰ ਵੱਧ ਤੋਂ ਵੱਧ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਲੀ ਸਾਹਿਬ।